ਮੈਂ ਸਿਰਫ ਇੱਕ ਡਰੀ ਰਹੀ, ਮੈਨੂੰ ਧਮਕਾਇਆ ਗਿਆ ਉਸ ਡਾਕਟਰ ਵੱਲੋਂ, ਬਹੁਤ ਜ਼ਿਆਦਾ ਡਰਾਇਆ ਧਮਕਾਇਆ ਜਾ ਰਿਹਾ। ਮੇਰੀ ਮਦਦ ਕਰੋ, ਇਹਨਾਂ ਨੇ ਮੈਨੂੰ ਮਾਰ ਦੇਣਾ ਆ, ਮੇਰੇ ਨਿੱਕੇ ਨਿੱਕੇ ਬੱਚਿਆਂ ਨੂੰ ਇਹਨਾਂ ਨੇ ਮਾਰ ਦੇਣਾ, ਮੇਰੀ ਮਦਦ ਕੀਤੀ ਜਾਵੇ। ਸਿਰਫ ਇੱਕ ਭਾਈ ਸੀਗੇ ਜਿਨ੍ਹਾਂ ਨੂੰ ਮੈਂ ਫੋਨ ਕੀਤਾ, ਭਾਈ ਬਲਵਿੰਦਰ ਸਿੰਘ ਜੀ ਪੱਖ ਹੋ ਗਏ, ਉਹਨਾਂ ਨੇ ਮੇਰੀ ਸਾਰੀ ਗੱਲ ਸੁਣੀ। ਉਲਟਾ ਮੈਨੂੰ ਉਹਨਾਂ ਨੇ ਸਿਰਫ ਬੋਲਿਆ, ਪੁੱਤ ਤੈਨੂੰ ਕਿਸੇ ਪੈਸੇ ਦੀ ਲੋੜ ਹੈ ਤੇ ਮੈਨੂੰ ਦੱਸ, ਤੇਰੇ ਕੋਲ ਕੋਈ ਹੋਰ ਗੱਡੀ ਦੇ ਤੇਲ ਦੇ ਪੈਸੇ ਮੰਗਦਾ ਤਾਂ ਵੀ ਮੈਨੂੰ ਦੱਸ, ਮੈਂ ਦਿੰਨਾ ਆ।
ਮੰਮਾ ਚੁੱਪ ਕਰ।
ਆ ਮੇਰੀ ਬੇਟੀ ਹੈ ਜੀ, ਛੇ ਸਾਲ ਦੀ ਬੇਟੀ, ਇਹਦੇ ਸਾਹਮਣੇ ਇੱਕ ਦੂਜੇ ਨੂੰ ਜੱਫੀਆਂ ਪਾਉਂਦੇ ਆ, ਇਹਦੇ ਸਾਹਮਣੇ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਉਂਦੇ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜ਼ਿਲ੍ਹਾ ਤਰਨਤਾਰਨ ਦੇ ਦੋਸਤੋ ਪਿੰਡ ਤੋਂ ਖਬਰ ਸਾਹਮਣੇ ਆ ਰਹੀ ਹੈ। ਦੋਸਤੋ, ਭੈਣ ਵੱਲੋਂ ਦੋਸਤੋ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਹੋਈ ਹੈ। ਭੈਣ ਨੂੰ ਉਸਦੇ ਘਰ ਵਾਲੇ ਵੱਲੋਂ ਅਤੇ ਸੱਸ ਸਹੁਰੇ ਵੱਲੋਂ ਅਤੇ ਇੱਕ ਔਰਤ ਉੱਪਰ ਵੀ ਉਹਨਾਂ ਨੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਆਓ ਦੋਸਤੋ, ਕੀ ਹੈ ਪੂਰਾ ਮਾਮਲਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਮੇਰੇ ਭੈਣ ਭਰਾਵੋ, ਮੈਂ ਸਾਰੇ ਆਪਣੇ ਭੈਣ ਤੇ ਭਰਾਵਾਂ ਨੂੰ ਬੇਨਤੀ ਕਰਦੀ ਹਾਂ। ਮੇਰਾ ਨਾਮ ਭੁਪਿੰਦਰ ਕੌਰ, ਜ਼ਿਲ੍ਹਾ ਤਰਨਤਾਰਨ, ਪਿੰਡ ਸਰਹਾਲੀ ਕਲਾਂ ਦੀ ਰਹਿਣ ਵਾਲੀ ਹਾਂ। ਇੱਥੇ ਮੈਂ ਸੁਖਚੈਨ ਸਿੰਘ ਨਾਲ ਸੱਤ ਸਾਲ ਤੋਂ ਮੈਰਿਡ ਹਾਂ। ਮੈਂ ਪਿੱਛੋਂ ਅਨਾਥ ਹਾਂ ਵੀਰ ਜੀ, ਮੇਰੀਆਂ ਭੈਣਾਂ, ਮੈਂ ਪਿੱਛੋਂ ਅਨਾਥ ਹਾਂ। ਮੇਰਾ ਮਾਂ ਪਿਓ ਮਰੇ ਨੂੰ ਚੌਦਾਂ ਸਾਲ ਹੋ ਗਏ ਹੈ। ਮੇਰੇ ਦੋ ਨਿੱਕੇ ਨਿੱਕੇ ਬੱਚੇ, ਜਿਨ੍ਹਾਂ ਚੋਂ ਇੱਕ ਛੇ ਸਾਲ ਦੀ ਕੁੜੀ ਤੇ ਤਿੰਨ ਸਾਲ ਦਾ ਮੁੰਡਾ ਆ ਵੀਰ ਜੀ। ਮੈਨੂੰ ਸ਼ੁਰੂ ਤੋਂ ਹੀ ਮੇਰੇ ਸੱਸ ਸਹੁਰੇ ਤੇ ਘਰ ਵਾਲੇ ਵੱਲੋਂ ਮਾਰਿਆ ਕੁੱਟਿਆ ਗਿਆ, ਪਰ ਮੈਂ ਬੇਬਸ ਤੇ ਲਾਚਾਰ ਹੋਣ ਦੇ ਕਰਕੇ ਮੈਂ ਕੁਝ ਨਾ ਕਰ ਸਕੀ।
ਮੰਮਾ ਮੰਮਾ।
ਮੇਰੇ ਨਿੱਕੇ ਨਿੱਕੇ ਬੱਚੇ ਆ ਵੀਰੋ, ਮੇਰੀਆਂ ਭੈਣਾਂ, ਮੇਰੀ ਮਦਦ ਕਰੋ। ਇਹਨਾਂ ਦੇ ਜ਼ੁਲਮ ਵੱਧਦੇ ਗਏ, ਵੱਧਦੇ ਗਏ ਤੇ ਇੱਕ ਸਾਲ ਹੋ ਗਿਆ, ਮੇਰੇ ਆਦਮੀ ਨੇ ਮੇਰਾ ਬਹੁਤ ਜੀਣਾ ਹਰਾਮ ਕੀਤਾ ਆ। ਉਹਨੇ ਇੱਕ ਜਨਾਨੀ ਰੱਖੀ ਹੋਈ ਹੈ ਜੀ ਸੱਤ ਮਹੀਨਿਆਂ ਤੋਂ।
ਮੰਮਾ ਲਾਉਣਾ। ਮੰਮਾ।
ਬੇਟਾ ਚੁੱਪ ਕਰ। ਸੱਤ ਮਹੀਨਿਆਂ ਤੋਂ ਉਹਨੇ ਜਨਾਨੀ ਰੱਖੀ ਆ, ਜਿਸ ਜਨਾਨੀ ਦੇ ਕਹਿਣ ਅਨੁਸਾਰ ਉਹ ਇੱਕ M B B S M D doctor ਆ, ਡਾਕਟਰ ਕਿਰਨਦੀਪ ਕੌਰ ਦਿੱਲੀ, ਜੋ ਕਿ ਬੀ ਐਲ ਕਪੂਰ ਹਸਪੀਟਲ ਰਜਿੰਦਰਾ ਕਰੋਲ ਬਾਗ ਵਿੱਚ ਨੌਕਰੀ ਕਰਦੀ ਹੈ। ਮੇਰੀ ਮਦਦ ਕਰੋ, ਮੈਨੂੰ ਬੜਾ ਡਰਾਇਆ ਧਮਕਾਇਆ ਜਾਂਦਾ ਆ ਕਿ ਤੇਰੇ ਬੱਚੇ ਖੋਹ ਲਿੱਤੇ ਜਾਣਗੇ। ਮੇਰੇ ਨਿੱਕੇ ਨਿੱਕੇ ਬੱਚੇ ਆ ਵੀਰੋ। ਮੇਰਾ ਮਾਂ ਪਿਓ ਮਰ ਗਿਆ, ਮੇਰਾ ਨਿੱਕਾ ਭਰਾ ਇਕੱਲਾ ਰਹਿੰਦਾ ਆ ਛਿਆਟੇ ਅੰਮ੍ਰਿਤਸਰ ਦੇ ਵਿੱਚ। ਮੈਨੂੰ ਕਹਿੰਦੇ ਤੇਰੇ ਭਰਾ ਨੂੰ ਕਿਸੇ ਕੇਸ 'ਚ ਫਸਾ ਦਾਂਗੇ। ਬੇਟਾ ਚੁੱਪ ਕਰ, ਬੇਟਾ ਚੁੱਪ ਕਰ, ਚੁੱਪ ਕਰ ਬੇਟਾ।
ਮੰਮਾ ਚੁੱਪ ਕਰ ਲੋ ਮੰਮਾ ਜੀ ਦਾ।
ਮੈਨੂੰ ਕਹਿੰਦੇ ਤੇਰੇ ਭਰਾ ਨੂੰ ਕਿਸੇ ਕੇਸ 'ਚ ਫਸਾ ਦਾਂਗੇ, ਤੇਰੇ ਨਿੱਕੇ ਨਿੱਕੇ ਬੱਚਿਆਂ ਨੂੰ। ਔਰਤ ਕਹਿੰਦੀ ਆ ਕਿ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਤੇਰਾ ਮੈਂਟਲ ਸਰਟੀਫਿਕੇਟ ਬਣਾ ਕੇ ਤੇਰੇ ਬੱਚਿਆਂ ਨੂੰ ਤੇਰੇ ਤੋਂ ਖੋਹ ਲਾਂਗੀ।
ਮੰਮਾ ਲੋ ਚਾਬੀ।
ਬੇਟਾ ਚੁੱਪ ਕਰ। ਬਾਬੂ ਮੇਰੀ ਮਦਦ ਕਰੋ, ਮੈਨੂੰ ਬੜਾ ਡਰਾਇਆ ਧਮਕਾਇਆ ਜਾ ਰਿਹਾ। ਤੀਹ ਨਵੰਬਰ ਦੀ ਉਹ ਲੇਡੀ ਇੱਥੇ ਆ ਚੁੱਕੀ ਹੋਈ ਹੈ। ਦਾਣਾ ਪਾਣੀ ਸਰਹਾਲੀ ਕਲਾਂ ਵਿੱਚ ਰਹਿ ਰਹੀ ਸੀ ਮੇਰੇ ਆਦਮੀ ਨਾਲ।
ਬੋਲੋ।
ਮੈਨੂੰ ਬੜਾ ਡਰਾਇਆ ਧਮਕਾਇਆ ਗਿਆ, ਮੈਨੂੰ ਬੜਾ ਲਾਲਚ ਦਿੱਤਾ ਗਿਆ, ਮੈਨੂੰ ਕੱਪੜੇ ਦਿੱਤੇ ਗਏ, ਮੈਨੂੰ ਹਜ਼ਾਰ ਦੋ ਹਜ਼ਾਰ ਉਸ ਕੁੜੀ ਵੱਲੋਂ ਵੀ ਦਿੱਤਾ ਗਿਆ। ਉਹ ਪੱਚੀ ਦਸੰਬਰ ਦੀ ਮੇਰੇ ਘਰੇ ਆ ਗਈ ਆ ਵੀਰੋ। ਮੈਂ ਦਸੰਬਰ ਮਹੀਨੇ 'ਚ ਪ੍ਰੈਗਨੈਂਟ ਸੀ। ਇਹਨਾਂ ਸਾਰਿਆਂ ਦੀ ਸਾਜ਼ਿਸ਼ ਅਨੁਸਾਰ ਔਰ ਡਾਕਟਰ ਦੇ ਕਹਿਣ ਮੁਤਾਬਿਕ ਮੈਨੂੰ ਕਿੱਟ ਖਵਾ ਕੇ ਮੇਰਾ ਬੱਚਾ ਖਤਮ ਕਰ ਦਿੱਤਾ ਗਿਆ। ਮੈਂ ਸਰਕਾਰ ਅੱਗੇ ਐਪਲੀਕੇਸ਼ਨਾਂ ਲਿਖੀਆਂ, ਬਾਬਾ ਜੀ ਮੈਂ ਮੈਨੂੰ ਬਚਾ ਲਓ, ਇਹਨਾਂ ਨੇ ਮੈਨੂੰ ਮਾਰ ਦੇਣਾ ਆ। ਮੈਂ ਸੁਸਾਈਡ ਨੋਟ ਇਹਨਾਂ ਨੇ ਮੈਨੂੰ ਕੁੱਟ ਮਾਰ ਕਰਕੇ ਲਗਵਾਇਆ, ਜਿਹਦੇ 'ਚ ਲਿਖਿਆ ਗਿਆ ਕਿ ਜੇ ਮੈਨੂੰ ਕੁਝ ਹੋ ਜਾਂਦਾ ਮੈਂ ਆਪਣੇ ਆਪ ਨੂੰ ਮਾਰ ਲੈਂਦੀ ਆ ਨਾ। ਤੇ ਇਹਨਾਂ ਦਾ ਕਿਸੇ ਦਾ ਕੋਈ ਕਸੂਰ ਨਹੀਂ, ਮੇਰੇ ਬੱਚਿਆਂ ਦੀ ਕਸਟਡੀ ਮੇਰੇ ਭਰਾ ਨੂੰ ਦਿੱਤੀ ਜਾਵੇ। ਜੇ ਅੱਜ ਸਰਕਾਰ ਚੰਗੀ ਹੁੰਦੀ ਮੇਰੀ ਕਿਉਂ ਨਾ ਮਦਦ ਕਰਦੇ? ਮੈਂ ਧੱਕੇ ਖਾਣ ਡਈ ਆ ਦਸ ਬਾਰਾਂ ਦਿਨ ਤੋਂ। ਐਸਐਸਪੀ ਤਰਨਤਾਰਨ ਚਿੱਠੀ ਲਿਖੀ, ਵੂਮਨ ਸੈੱਲ ਤਰਨਤਾਰਨ ਚਿੱਠੀ ਲਿਖੀ, ਪਰਸੋਂ ਮੈਂ ਆਪਣੇ ਬੱਚੇ ਲੈ ਕੇ ਉੱਥੇ ਪੇਸ਼ ਵੀ ਹੋਈ ਆ।
ਮੰਮਾ ਚੁੱਪ ਕਰ ਲੋ, ਮੈਨੂੰ ਡਰ ਲੱਗਦਾ।
ਐਸਐਸਪੀ ਤਰਨ ਸਾਹਿਬ ਨੇ ਉਹਨਾਂ ਨੂੰ ਮਹਿਲਾ ਅੱਗੋਂ ਮਹਿਲਾ ਮੰਡਲ ਨੂੰ ਚਿੱਠੀ ਮਾਰਕ ਕਰ ਦਿੱਤੀ, ਪਰ ਮੈਨੂੰ ਕਿਸੇ ਦਾ ਫੋਨ ਨਹੀਂ ਆਇਆ।
ਮੰਮਾ
ਮੇਰੀ ਮਦਦ ਕੀਤੀ ਜਾਵੇ। ਮੈਂ ਬੜੇ ਜਥੇਬੰਦੀਆਂ ਨੂੰ ਫੋਨ ਲਾਏ, ਮੈਂ ਬੜੇ ਜਥੇਬੰਦੀਆਂ ਕੋਲ ਮਦਦ ਮੰਗੀ। ਮੈਂ ਉਹ ਨਾਮੀ ਹਸਤੀਆਂ ਦਾ ਨਾਮ ਨਹੀਂ ਲੈਣਾ ਚਾਹਾਂਗੀ, ਪਰ ਪਤਾ ਨਹੀਂ ਇਹ ਕਿਉਂ ਫੇਮਸ ਹੁੰਦੇ ਐ। ਜਦੋਂ ਕਿਸੇ ਅਨਾਥ ਭੈਣ ਦਾ ਬਾਰੇ ਨਹੀਂ ਸੋਚਿਆ ਜਾਂਦਾ, ਕਿਸੇ ਅਨਾਥ ਭੈਣ ਦੀ ਨਹੀਂ ਬਾਂਹ ਫੜਦੇ, ਕਿਉਂ ਆਪਣਾ ਇੰਨਾ ਨਾਮ ਕਮਾਉਂਦੇ ਐ? ਮੈਂ ਕਈ ਮੰਤਰੀਆਂ ਤੱਕ ਪਹੁੰਚਣ ਦੀ ਵੀ ਪਹੁੰਚ ਕੀਤੀ, ਪਰ ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ। ਮੈਂ ਕਈ ਮੀਡੀਆ ਤੇ ਵੀ ਕੰਟੈਕਟ ਕੀਤਾ, ਕਈ ਪ੍ਰੈਸ ਵਾਲਿਆਂ ਨੂੰ ਫੋਨ ਕੀਤੇ, ਜਿਨ੍ਹਾਂ ਚੋਂ ਕਈਆਂ ਨੇ ਮੇਰੇ ਤੋਂ ਘਰੇ ਪਹੁੰਚਣ ਦਾ ਤੇਲ ਦਾ, ਗੱਡੀ ਦੇ ਪੈਸੇ ਮੰਗੇ। ਮੈਂ ਪੈਸੇ ਕਿੱਥੋਂ ਦੇਵਾਂ? ਉਹ ਮੈਨੂੰ ਤੇ ਪੱਚੀ ਦਸੰਬਰ ਤੋਂ ਰੋਟੀ ਨਹੀਂ ਦਿੱਤੀ ਗਈ। ਮੇਰੇ ਸੱਸ ਸਹੁਰੇ ਨੇ ਮੈਨੂੰ ਬਹੁਤ ਮਾਰਿਆ ਜੀ, ਮੇਰਾ ਆਦਮੀ ਮੈਨੂੰ ਬਹੁਤ ਮਾਰਦਾ। ਉਹ ਜਨਾਨੀ ਮੇਰੇ ਘਰ ਦੇ ਵਿੱਚ ਪ੍ਰੈਜ਼ੈਂਟ ਹੈ ਜੀ। ਉਹ ਹੁਣ ਮੇਰੇ ਸੱਸ ਸੱਸ ਦੇ ਨਾਲ ਤੇ ਆਦਮੀ ਨਾਲ ਦੋ ਤਿੰਨ ਦਿਨ ਦੀ ਨਾਨਕੇ ਸਹੁਰੇ ਔਰ ਨਨਾਣਾ ਦੇ ਘਰ ਫੇਰਾ ਪਾਉਣ ਗਈ ਹੈ। ਉਹ ਮੈਨੂੰ ਬਚਾ ਲਓ।
ਨਹੀਂ ਬੇਟਾ,
ਤੇਰੀ ਜਾਨ ਸ਼ਕਲ ਤੋਂ ਲਾ ਲਓ।
ਮੈਨੂੰ ਬਚਾ ਲਓ, ਮੇਰੀ ਮਦਦ ਕੀਤੀ ਜਾਵੇ। ਮੈਂ ਬੜੀ ਪਹੁੰਚ ਕੇ ਕਰਨ ਦੀ ਕੋਸ਼ਿਸ਼ ਕੀਤੀ, ਬੜੀ ਰੋਈ ਲੋਕਾਂ ਅੱਗੇ, ਮੇਰੀ ਮਦਦ ਕਰ ਦੋ, ਮੇਰੀ ਮਦਦ ਕਰ ਦੋ। ਮੇਰੀ ਕੋਈ ਮਦਦ ਨਹੀਂ ਕਰ ਰਿਹਾ ਜੀ। ਸਿਰਫ ਅੱਜ ਇੱਕ ਮੇਰੇ ਕੋਲ ਮਾਂ ਪਿਓ ਨਹੀਂ ਤੇ ਮੇਰਾ ਭਰਾ ਨਿੱਕਾ ਆ। ਕੀ ਇਸ ਦੁਨੀਆ 'ਚ ਕੋਈ ਭਰਾ ਨਹੀਂ ਜਿਹੜੀ ਮੇਰੀ ਮਦਦ ਕਰ ਸਕਦਾ ਆ? ਮੈਂ ਸਿਰਫ ਇੱਕ ਡਰੀ ਰਹੀ, ਮੈਨੂੰ ਧਮਕਾਇਆ ਗਿਆ ਉਸ ਡਾਕਟਰ ਵੱਲੋਂ, ਬਹੁਤ ਜ਼ਿਆਦਾ ਡਰਾਇਆ ਧਮਕਾਇਆ ਜਾ ਰਿਹਾ। ਮੇਰੀ ਮਦਦ ਕਰੋ, ਇਹਨਾਂ ਨੇ ਮੈਨੂੰ ਮਾਰ ਦੇਣਾ ਆ। ਮੇਰੇ ਨਿੱਕੇ ਨਿੱਕੇ ਬੱਚਿਆਂ ਨੂੰ ਇਹਨਾਂ ਨੇ ਮਾਰ ਦੇਣਾ, ਮੇਰੀ ਮਦਦ ਕੀਤੀ ਜਾਵੇ। ਸਿਰਫ ਇੱਕ ਭਾਈ ਸੀਗੇ ਜਿਨ੍ਹਾਂ ਨੂੰ ਮੈਂ ਫੋਨ ਕੀਤਾ, ਭਾਈ ਬਲਵਿੰਦਰ ਸਿੰਘ ਜੀ ਪੱਖ ਹੋ ਗਏ। ਉਹਨਾਂ ਨੇ ਮੇਰੀ ਸਾਰੀ ਗੱਲ ਸੁਣੀ। ਉਲਟਾ ਮੈਨੂੰ ਉਹਨਾਂ ਨੇ ਸਿਰਫ ਬੋਲਿਆ, ਪੁੱਤ ਤੈਨੂੰ ਕਿਸੇ ਪੈਸੇ ਦੀ ਲੋੜ ਹੈ ਤੇ ਮੈਨੂੰ ਦੱਸ, ਤੇਰੇ ਕੋਲ ਕੋਈ ਹੋਰ ਗੱਡੀ ਦੇ ਤੇਲ ਦੇ ਪੈਸੇ ਮੰਗਦਾ ਤਾਂ ਵੀ ਮੈਨੂੰ ਦੱਸ, ਮੈਂ ਦਿੰਨਾ ਆ।
ਮੰਮਾ ਚੁੱਪ ਕਰ, ਮੈਨੂੰ ਡਰ।
ਆ ਮੇਰੀ ਬੇਟੀ ਆ ਜੀ, ਛੇ ਸਾਲ ਦੀ ਬੇਟੀ। ਇਹਦੇ ਸਾਹਮਣੇ ਇੱਕ ਦੂਜੇ ਨੂੰ ਜੱਫੀਆਂ ਪਾਉਂਦੇ ਆ, ਇਹਦੇ ਸਾਹਮਣੇ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਉਂਦੇ ਆ। ਉਹ ਇੱਕ ਮੇਰੀ ਸੱਸ ਦੀ ਭਰਜਾਈ ਆ ਜੀ ਰਮਨਦੀਪ ਕੌਰ, ਉਹਨੂੰ ਸੱਦਿਆ ਗਿਆ, ਉਹ ਤੇ ਉਹਦਾ ਪੁੱਤ ਇੱਥੇ ਆਇਆ ਤੇ ਉਹਦੇ ਕੋਲ ਸਗਨ ਵਿਹਾਰ ਕਰਕੇ ਉਹਨੂੰ ਕਮਰੇ 'ਚ ਵਾੜਿਆ ਗਿਆ। ਮੈਨੂੰ ਪਹਿਲਾਂ ਤੇ ਪਤਾ ਸੀ ਨਰਕ ਬਹੁਤ ਪੈ ਰਿਹਾ, ਬਾਹਰ ਪੈ ਰਿਹਾ, ਹੋਟਲਾਂ 'ਚ ਪੈ ਰਿਹਾ ਆ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਆਦਮੀ ਨੂੰ ਮੇਰੇ ਸੱਸ ਸਹੁਰੇ ਨੇ ਕਮਰੇ 'ਚ ਪਾਇਆ। ਮੈਂ ਬੜੇ ਹੱਥ ਜੋੜ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਭੈਣ ਨੇ ਦੋਸਤੋ ਆਪਣੇ ਘਰ ਵਾਲੇ ਉੱਪਰ, ਆਪਣੇ ਸੱਸ ਸਹੁਰੇ ਉੱਪਰ ਅਤੇ ਇੱਕ ਜੋ ਔਰਤ ਬਾਰੇ ਵੀ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਵੱਡੇ ਇਲਜ਼ਾਮ ਲਗਾਏ ਗਏ ਨੇ ਭੈਣ ਵੱਲੋਂ ਦੋਸਤੋ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੋਸਤੋ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।